ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦੇ ਵੱਜ ਰਹੇ ਨੇ ਜੀ 10। ਬਾਕੀ ਕੰਮ ਕਾਰ ਤਾਂ ਆਪਾਂ ਨੇ ਸਾਰੇ ਨਿਪਟਾ ਤੇ ਹਨਾ, ਤੇ ਬਸ ਹੁਣ ਆਪਾਂ ਕੋਠੇ ਤੇ ਆਏ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਸੀਗਾ, ਕੱਲ ਆਪਾਂ ਨੇ ਇੱਥੇ ਲਾਏ ਸੀਗੇ ਆਪਣਾ ਟਮਾਟਰ ਵਗੈਰਾ ਹਨਾ, ਉਹ ਦੋ ਉਹਨਾਂ ਨੇ ਟਮਾਟਰਾਂ ਦੀ ਬੇਲਾਂ ਲਾਈਆਂ ਨੇ। ਤੇ ਬਾਕੀ ਇੱਥੇ ਆਪਣੀ ਸਲਾਹ ਹੈਗੀ ਜੀ ਆਪਾਂ ਗ੍ਰੀਨ ਹਾਊਸ ਬਣਾਈਏ ਨਾ। ਟੈਂਕੀ ਭਰ ਗਈ। ਮੇਰੇ ਸਰਦਾਰ ਜੀ ਨਾ ਘੰਟਾ ਹੋ ਗਿਆ ਇੱਕ ਕਹੀ ਲੈਣ ਗਏ ਨੂੰ। ਦੇਖੋ, ਕਹੀ ਲੈ ਕੇ ਹੁਣ ਆ ਰਹੇ ਨੇ। ਮੈਂ ਕਦ ਦੀ ਫੋਨ ਕਰ ਰਹੀ ਹਾਂ, ਆ ਜਾਓ, ਆ ਜਾਓ, ਆ ਜਾਓ, ਵੀ ਫਟਾਫਟ ਕੰਮ ਨਿਬੇੜ ਦਈਏ ਹਨਾ, ਪਰ ਨਾ। ਟੁੱਲ ਪੰਪ ਬੰਦ ਕਰਕੇ ਆਓ, ਛੇਤੀ ਆ ਜਾਓ, ਟਾਈਮ ਬਹੁਤ ਘੱਟ ਹੈ। ਉਹ ਉਹਨਾਂ ਨੂੰ ਕਿਆਰੀਆਂ ਨੂੰ ਦੁਬਾਰੇ ਪਾਣੀ ਦੇ ਦਈਏ ਜੇ, ਫਿਰ ਉਹ ਤਾਂ ਮਰ ਜੂਗੇ ਬੀਜ ਫਿਰ ਜਿਹੜੇ ਜੰਮੇ ਵੇ ਆ।
ਮਰ ਕੇ ਜਾਏਂਗੇ।
ਹੋਰ
ਤੈਨੂੰ ਵੀ ਲੈ ਕੇ।
ਪਾਣੀ ਤਾਂ ਆਊਗਾ ਹੁਣ ਕਦੇ ਕਿ ਟੈਂਕੀ ਭਰੀ ਪਈ ਆ ਆਹ ਸਾਰੀ। ਆਹ ਟੈਂਕੀ ਖਾਲੀ ਕਰ ਦੋ, ਛੇਤੀ ਆਓ ਉੱਪਰ। ਲੋ ਜੀ, ਆਪਾਂ ਲੱਗੇ ਆ ਕੋਠੇ ਨੂੰ ਲਿਪਣ, ਜਾਣੀ ਕਿ ਗਾਰਾ ਲਾਣ, ਲਿਪਣ ਲੱਗੇ ਆ ਅੱਜ। ਮੈਂ ਕਿਹਾ ਚੱਲ ਲਿਪਦੀ ਹਨਾ, ਬਾਕੀ ਕੱਖ ਕਬਾੜ ਦਾ ਆਪਾਂ ਨੇ ਸਾਰਾ ਪਟਾ ਤੇ ਸੀਗਾ। ਕਹੀ ਲੈ ਕੇ ਆਣ ਕੇ ਕਿਆ ਕਰਿਆ ਹੈ?
100 ਰੁਪਏ ਕਿਲੋ ਐਲੂਮੀਨੀਅਮ ਹੈ।
ਹਾਂ।
ਲੋਹੇ ਕੇ ਰੇਟ में तोड़ रहा था, मैं जाके कढ़ा दिया एल्यूमीनियम के।
ਅੱਛਾ।
हाँ जी, एल्यूमीनियम। ਪਹਿਲਾਂ ਪਰਾਂ 45 ਗਣੀ ਤੇ ਆਣਾ ਤਾ ਇੱਧਰ ਦੀ।
ਯਾਰ, ਉੱਧਰ ਜ਼ਿਆਦਾ ਪਾਣੀ ਗੇਰਤੇ।
ਜਦ ਟਾਈਮ ਲੱਗਣਾ।
ਪਾਣੀ ਜ਼ਿਆਦਾ ਗੇਰਤੇ ਆ। ਲਓ ਜੀ, ਆਪਾਂ ਨੇ ਪੁਰਾਣਾ ਰਿਵਾਜ ਤੋੜ ਤਿਆ ਕੋਠੇ ਲਿਪਣ ਦਾ।
ਦਸਤਾਨੇ ਪਾ ਕੇ ਨਾ ਮਾਰੋ, ਆ ਜਾ।
ਦਸਤਾਨੇ ਤਾਂ ਫਿਰ ਪਾਣੇ ਹੋਣਾ ਹੁਣ। ਅੱਗੇ ਲਿਪਣ ਵਾਲੇ ਕਿ ਆਹ ਸਾਫੀ ਦੇਖੀ ਸੀ, ਐ ਐ ਕਰ ਕਰ ਲਿਪ ਜਾਂਦੇ ਐ। ਆ ਦੇ ਵੀ ਗੋਹਾ ਜਮਾ ਨਾ ਰਹੇ, ਜਮਾ ਸਾਫ ਹੋ ਜਾਵੇ। ਪਾਣੀ ਪੂਰੀ ਜ਼ਿਆਦਾ ਹੋਇਆ ਵਾ।
ਗਾਰਾ ਨਹੀਂ ਪੈਣਾ ਤਾ।
ਗਾਰਾ ਪੈ ਕੇ ਤਾਂ ਸਗੋਂ ਵਧੀਆ ਵੱਧ ਗਿਆ।
ਰੰਗ ਨਹੀਂ ਬਣਨਾ ਉਹ ਜਿਹਾ।
ਹੈਂ? ਵੀ ਕਿਆ ਦੇਖਿਆ ਜਾਂਦਾ ਸੀ, ਸਾਫੀ ਵੀ ਐਨ ਚੰਗੀ ਤਰ੍ਹਾਂ ਲਿਪਿਆ, ਇਹ ਦੇਖਿਆ ਜਾਂਦਾ ਸੀਗਾ। ਹੁਣ ਅੱਜ ਕੱਲ੍ਹ ਦੀਆਂ ਤੁਹਾਨੂੰ ਪਤਾ ਵੀ ਕਿੱਥੇ ਲਿਪ ਲੈਣਗੀਆਂ।
ਤੇਰੇ ਪਾਸੋਂ ਸਲਿੱਪ ਹੋ ਰਿਹਾ।
ਲੈ, ਲਿਪ ਕਿਉਂ ਹੋ ਰਿਹਾ? ਲਿਪ ਤਾਂ ਰਹੀ ਹੈ। ਕਿਹੜੇ ਪਾਸੋਂ ਲਿਪ ਹੋ ਰਿਹਾ?
ਉਰੇ ਨਾ ਜ਼ਿਆਦਾ ਆਹ ਸਿੱਟਣ ਕਰਕੇ ਸੰਭਰਿਆ ਵੀ ਨਹੀਂ ਹੈਗਾ ਨਾ ਕੋਠਾ, ਇੱਕ ਤਾਂ ਥਾਂ ਸੰਭਰਨਾ ਦਾ।
ਕੋਈ ਨਹੀਂ, ਇੱਕ ਵਾਰ ਫਿਰ ਲਿਪ ਦੀ।
ਇੱਕ ਵਾਰ ਦੁਬਾਰਾ ਫੇਰ ਲਿਪੇਂਗੇ ਹੁਣ ਇੱਕ ਵਾਰੀ।
खलिया गोहा से।
ਹੈ?
खलिया गोहे से लिपना है।
हाँ, खाली गोहे।
ਹਾਂ, ਦੁਬਾਰਾ ਫਿਰ ਨਾ ਹਫਤੇ ਬਾਅਦ ਫਿਰ ਖਾਲੀ ਗੋਹੇ ਦੇ ਲਿਪ ਦੂੰਗੀ, ਫਿਰ ਨਾ ਤਾਰੇ ਕੱਖ ਕਵਾੜ ਜੰਮੂਗਾ। ਓਹੋ, ਪਿੱਛੇ ਦੇਖੀ ਹੀ ਨਹੀਂ।
ਤਸਲਾ ਰੱਖੀ ਕਰ, ਫਿਰ ਰੱਖ ਲਈ ਕਰਾਂ ਲਾ। ਖੰਡਾਰਾ ਜ਼ਿਆਦਾ ਪਾ ਲਿਆ ਤੈਂ।
ਹੈਂ?
ਜ਼ਿਆਦਾ ਖੰਡਾਰਾ ਪਾ ਲਿਆ।
ਕੁਛ ਨਹੀਂ ਹੁੰਦਾ ਹੈਗਾ, ਸਭ ਹੋ ਜਾਣਾ। ਬਸ ਹਮੇ ਸੰਭਰ ਰਿਹਾ ਨਹੀਂ ਬਈ, ਮੈਨੂੰ ਐ ਤਾਂ ਵੀ ਸੰਭਰ ਤੇ। ਲੋ ਜੀ, ਕੋਠੇ ਨੂੰ ਆਪਾਂ ਸਾਰੇ ਨੂੰ ਹਨਾ ਲਿਪਿਆ ਏ, ਲਿਪ ਕੇ ਆ ਗਏ, ਨਹਾ ਧੋ ਕੇ ਕੱਪੜੇ ਚੇਂਜ ਕਰ ਲਏ ਸੀਗੇ ਕਿਉਂਕਿ ਸਾਰੇ ਕੱਪੜੇ ਲਿਬੜ ਗਏ ਸੀਗੇ ਹਨਾ ਮੇਰੇ। ਤੁਹਾਨੂੰ ਪਤਾ ਵੀ ਜਦੋਂ ਆਪਾਂ ਪਾਣੀ ਵਗੈਰਾ ਸਿੱਟਦੇ ਹਨਾ, ਕੱਪੜੇ ਲਿਬੜ ਜਾਂਦੇ। ਕੁਛ ਲਿਪਿਆ ਵੀ ਤੁਸੀਂ ਲਾ ਲਓ ਵੀ 13 ਸਾਲ ਦਾ ਮੇਰੇ ਵਿਆਹ ਨੂੰ ਹੋ ਗਏ ਹਨਾ, 12 ਸਾਲ, ਪਤਾ ਨਹੀਂ 13ਵਾਂ ਸਾਲ ਲੱਗਿਆ ਹੋਇਆ ਮੇਰੇ ਵਿਆਹ ਨੂੰ। ਤੇ ਉਸ ਤੋਂ ਪਹਿਲਾਂ ਵੀ ਹਨਾ ਬਹੁਤ ਦੇਰ ਪਹਿਲਾਂ ਸਾਡੇ ਘਰ ਕੱਚਾ ਹੁੰਦਾ ਸੀਗਾ, ਉਦੋਂ ਸਿਰਫ ਮੈਂ ਇੱਕ ਰਸੋਈ ਰਸੋਈ ਲਿਪਦੀ ਹੁੰਦੀ ਸੀਗੀ, ਉਹ ਵੀ ਕਦੇ ਕਦੇ, ਨਹੀਂ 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 ਤਾਂ ਗੋਹੇ ਦੀ ਸਮੈਲ ਆਉਂਦੀ ਸੀਗੀ ਨਾ। ਕਦੇ ਕਦੇ ਕਹਿਣ ਲੱਗ ਚਲ ਮੈਂ ਵੀ ਲਿਪ ਕੇ ਦੇਖ ਲਵਾਂ ਹਨਾ। ਫਿਰ ਮੈਂ ਐ ਨਹੀਂ ਲਿਪਦੀ ਸੀ, ਮੈਂ ਨਾ ਹੱਥਾਂ ਤੇ ਲਿਫਾਫੇ ਚੜਾ ਕੇ, ਕਦੇ ਦਸਤਾਨੇ ਚੜਾ ਕੇ ਐ ਲਿਪਦੀ ਹੁੰਦੀ ਸੀਗੀ, ਜਿਵੇਂ ਅੱਜ ਲਿਪਿਆ ਹਨਾ। ਚਲੋ ਫਿਰ ਵੀ ਜੋ ਮਰਜ਼ੀ ਚਾਹੇ ਜਿਵੇਂ ਮਰਜ਼ੀ ਲਿਪਿਆ, ਆਪਾਂ ਨੇ ਲਿਪਿਆ ਹਨਾ। ਆਪਾਂ ਨੇ ਆਪਣੀ ਪੁਰਾਣੀ ਪਰੰਪਰਾ ਕਾਇਮ ਰੱਖੀ ਹੈ ਵੀ ਹਾਂਜੀ ਮੈਂ ਲਿਪ ਸਕਦੀ ਹਾਂ। ਇਹ ਨਾ ਮੈਨੂੰ ਕੋਈ ਕਹਿ ਦੇ ਵੀ ਹਾਂਜੀ ਇਹਨੂੰ ਇਹ ਕੰਮ ਨਹੀਂ ਆਉਂਦਾ। ਆ ਮੈਂ ਆ ਗਈ ਦੀ ਅੱਗੇ, ਬਚ ਗਏ, ਇਹਨਾਂ ਨੇ ਫੇਰ ਅੱਗੇ ਆ ਜਾਣਾ। ਆਏ ਹਾਏ। ਮੇਰੀ ਮੱਝ ਆ ਗਈ ਸੀਗੀ ਅੱਗੇ, ਮੈਂ ਤਾਂ ਇੱਕਦਮ ਡਰ ਗਈ। ਮੈਂ ਕਹਿ ਲੈ ਵੀ ਭੱਜੀ ਵਿੱਚ। ਤੁਸੀਂ ਵੀ ਡਰ ਗਏ ਤੇ? ਹਾਏ, ਮੈਂ ਤਾਂ ਡਰ ਗਈ ਸੀ।
ਮੈਨੂੰ ਪਤਾ ਤਾਂ।
ਮੈਂ ਕਿਹਾ ਲੈ ਵੀ ਆ ਗਈ। ਤੇ ਆਪਾਂ ਚੱਲੇ ਜੀ ਹੁਣ ਰਾਜਪੁਰੇ ਨੂੰ ਹਨਾ, ਕਿਉਂਕਿ ਕੱਲ ਆਪਣੀ ਕਹਾਣੀ ਲਿਆਣੀ ਰਹਿ ਗਈ ਸੀਗੀ। ਤੇ ਬਾਕੀ ਆਪਾਂ ਨੇ ਕੁਝ ਕਰੀ ਸੀਗੀ ਸ਼ੋਪਿੰਗ ਹਨਾ, ਰਾਤੀ ਮਾਮਾ ਜੀ ਹੁਣੀ ਆਏ ਹੋਏ ਸੀਗੇ ਤੇ ਉਹ ਵਾਲਾ ਬਲੌਗ ਹੈ ਥੋੜਾ ਜਿਹਾ ਮੈਂ ਵਿੱਚ ਐਡ ਕਰ ਦੂੰਗੀ, ਠੀਕ ਹੈ। ਤੇ ਬਾਕੀ ਹੁਣ ਫੇਰ ਆਪਾਂ ਰਾਜਪੁਰੇ ਨੂੰ ਚੱਲੇ ਆਂ। ਹੁਣ ਫੇਰ ਆਪਾਂ ਨੇ, ਯਾਰ ਮੈਂ ਤਾਂ ਸਮਾਨ ਵੀ ਭੁੱਲ ਹੀ ਗਿਆ, ਹਾਂ, ਸਬਜ਼ੀਆਂ ਲੈਣੀਆਂ ਨੇ ਤੇ ਇੱਕ ਆਪਣੇ ਗਲਵਸ ਲੈਣੇ ਨੇ, ਠੀਕ ਹੈ। ਸਰਦਾਰ ਜੀ ਨੇ ਮੈਨੂੰ ਗੋਹਾ ਪੱਥਣ ਵਾਲੀ ਮਸ਼ੀਨ ਦਵਾਣੀ ਹੈ, ਕੱਲ ਵੀ ਅਸੀਂ ਪੁੱਛ ਕੇ ਗਏ ਸੀਗੇ, ਉਹ ਕੱਲ ਵੀ ਨਹੀਂ ਮਿਲੀ ਹੈਗੀ ਜੀ। ਬਾਕੀ ਹੁਣ ਦੇਖਦੇ ਆਂ ਮਿਲਦੀ ਹੈ ਜਾਂ ਨਹੀਂ ਮਿਲਦੀ, ਨਹੀਂ ਫਿਰ ਆਪਣੇ ਹੱਥਾਂ 'ਚ ਦਸਤਾਨੇ ਪਾ ਪਾ ਕੇ ਪਾਥੀਆਂ ਪੱਥਣੀਆਂ ਸ਼ੁਰੂ ਕਰ ਦਾਂਗੇ, ਠੀਕ ਹੈ। ਠੀਕ ਹੈ ਜੀ। ਇੱਕ ਤਾਂ ਮੇਰੇ ਘਰ ਵਾਲਾ ਨਾ ਬੋਲਦਾ ਨਹੀਂ, ਪੈਸਾ ਲੈ ਕੇ ਬੋਲਦਾ ਹੈ। ਰੁਪਈਏ ਰੱਖੇ ਕਰੂੰਗੀ ਕੋਲ, 1 ਰੁਪਇਆ ਦੇ ਦੇ ਕਰੂੰਗੀ, ਫਿਰ ਬੋਲੇ ਕਰੂਗਾ, ਫਿਰ ਹੰਗੂਰਾ ਹੰਗਾਰਾ ਦੇ ਦੇ ਕਰੂਗਾ ਮਾੜਾ ਮੋਟਾ।
ਕਿਸੇ ਨੂੰ ਹੁੰਦੀ ਹੈ ਹਨਾ ਬੋਲਣ ਦੀ ਆਦਤ, ਕਿਸੇ ਨੂੰ ਹੁੰਦੀ ਹੈ ਚੁੱਪ ਰਹਿਣ ਦੀ ਆਦਤ। ਜਿਵੇਂ ਮੈਨੂੰ ਵੀ ਹਰ ਟਾਈਮ ਹੱਸਣ ਦੀ, ਮਜ਼ਾਕ ਕਰਨ ਦੀ, ਬੋਲਣ ਦੀ ਆਦਤ ਹੈ ਤੇ ਮੇਰੇ ਸਰਦਾਰ ਜੀ ਨੂੰ ਚੁੱਪ ਰਹਿਣ ਦੀ ਆਦਤ ਹੈ। ਬਹੁਤ ਘੱਟ ਹੱਸਦੇ ਨੇ ਇਹ। ਤੁਸੀਂ ਕਦੇ ਕਦੇ ਕਿਸੇ ਕਿਸੇ ਵੀਡੀਓ 'ਚ ਇਹਨਾਂ ਨੂੰ ਹੱਸਦੇ ਦੇਖਿਆ ਹੋਊਗਾ। ਕੈਮਰੇ ਦੇ ਪਿੱਛੇ ਵਾਧੂ ਬੋਲਦੇ ਨੇ, ਇਹੋ ਜਿਹੀ ਗੱਲ ਨਹੀਂ ਹੈਗੀ। ਕੈਮਰੇ ਦੇ ਪਿੱਛੇ ਬਥੇਰੇ ਬੋਲਦੇ ਨੇ, ਬਥੇਰੇ ਹੱਸਦੇ ਨੇ। ਜਦੋਂ ਕੈਮਰਾ ਚੱਕ ਲਓ ਉਦੋਂ ਚੁੱਪ ਚਾਪ, ਆਹ ਕੰਮ ਹੈ। ਮੈਂ ਕੈਮਰੇ ਦੇ ਪਿੱਛੇ ਭਾਵੇਂ ਘੱਟ ਬੋਲਾਂ, ਭਾਵੇਂ ਘੱਟ ਹੱਸਾਂ, ਪਰ ਕੈਮਰੇ ਦੇ ਸਾਹਮਣੇ ਮੈਨੂੰ ਵੈਸੇ ਮੇਰਾ ਫੇਸ ਹੀ ਏਦਾਂ ਦਾ ਹੱਸਣ ਵਾਲਾ ਹਨਾ, ਕੈਮਰੇ ਦੇ ਸਾਹਮਣੇ ਵੀ ਤੇ ਵਿਦਆਊਟ ਕੈਮਰੇ ਤੋਂ ਵੀ। ਚਲੋ ਜੀ, ਹੁਣ ਆਪਾਂ ਪਹੁੰਚ ਗਏ ਅੰਡਰ ਬ੍ਰਿਜ ਕੋਲੇ, ਜਾ ਕੇ ਰਾਜਪੁਰੇ ਸਮਾਨ ਲਈਏ। ਪੱਖਾ ਕਿੱਥੇ ਰੱਖਿਆ?
ਪਿੱਛੇ ਰੱਖਿਆ।
ਆ ਕੇ ਮੇਰੇ ਪੱਖੇ ਦਾ। ਅੱਛਾ ਲਓ ਜੀ, ਆਪਾਂ ਪੱਖਾ ਲੈ ਕੇ ਆਏ ਸਮਰਾਣ ਵਾਸਤੇ ਹਨਾ। ਨਹੀਂ, ਸਮਾਨ ਤਾਰ ਦੋ। ਲਓ ਜੀ, ਆਪਾਂ ਆ ਗਏ ਘਰੇ, ਠੀਕ ਹੈ, ਸਮਾਨ ਖਰੀਦ ਲਏ ਆਪਾਂ। ਬਈ ਧੁੱਪ ਬਹੁਤ ਪੈ ਰਹੀ ਹੈ, ਰੱਬ ਨੇ ਤੋਬਾ ਤੋਬਾ ਕਰਾਈ ਪਈ ਹੈ। ਘਾਣੀ ਵੀ ਲਿਆਏ, ਸਬਜ਼ੀਆਂ ਵੀ ਲਿਆਏ ਤੇ ਇੱਕ ਚੀਜ਼ ਹੋਰ ਲੈ ਕੇ ਆਏ ਹੈ। ਦਿਖਾਇਓ ਇੱਧਰ ਨੂੰ।
ਚਲਾ ਕੇ ਦੇਖ।
ਜੇ ਗੋਹਾ ਨਾ ਹੋਇਆ ਉੱਥੇ। ਲਓ ਜੀ, ਮੇਰੇ ਸਰਦਾਰ ਜੀ ਨੇ ਨਾ ਮੈਨੂੰ ਇੰਨੀ ਵਧੀਆ ਚੀਜ਼ ਲਿਆਣ ਕੇ ਦਿੱਤੀ ਹੈ, ਕਹਿੰਦੇ ਪਾਥੀਆਂ ਪੱਥਣ ਵਾਸਤੇ। ਕਹਿੰਦੇ ਮੇਰੇ ਘਰ ਵਾਲੀ ਦੇ ਹੱਥ ਨਾ ਲਿਬੜਨ, ਪਾਥੀਆਂ ਵੀ ਪੱਥ ਹੋ ਜਾਣ ਤੇ ਹੱਥ ਵੀ ਨਾ ਲਿਬੜਨ। ਟਰਾਈ ਮਾਰਨ ਚੱਲੇ। ਪਹਿਲੀ ਪਾਥੀ ਮੇਰੇ ਸਰਦਾਰ ਜੀ ਵੱਲੋਂ ਪੱਥੀ ਜਾ ਰਹੀ ਹੈ, ये देखिए, आंखों में चश्मा लगा ਕੇ। ਆਈਓ ਨਹੀਂ, ਉਹ ਜ਼ਿਆਦਾ ਹੋਣਾ ਚਾਹੀਦਾ, ਗੋਹਾ ਘੱਟ ਆ। ਆਹ ਮੜੇ ਤਾਂ ਗੋਹਾ ਏ, ਮੜ ਜਾ ਕੋ ਗੋਹਾ ਏ। ਬਣ ਤਾਂ ਗਈ, ਮੜ ਜਾ ਕੇ ਗੋਹਾ। ਉਹਨੂੰ ਐ ਕਹਿ ਦੀ, ਕਹਦੇ ਜਿੰਨਾ ਵੀ ਗੋਹਾ ਹੋਏਗਾ ਨਾ, ਕਹਦੇ ਹੁਣ ਗੇਰਨਾ ਨਹੀਂ ਹੈ, ਇਕੱਠਾ ਕਰ ਲਿਆ। ਕਹਦੇ ਅੱਜ ਵੈਸੇ ਕੱਲ੍ਹ ਉਰੇ ਪੱਥ ਦੇਣਾ ਆਪਾਂ ਨੇ। ਉਹ ਯਾਰ ਐ ਥੋੜੀ ਪੱਥ ਹੋ ਗਈ, ਉਹ ਪੱਥ ਹੋ ਗਈ, ਪੱਥ ਹੋ ਗਈ। ਸੱਚੀ ਉਰੇ ਉਰੇ ਰੱਖ ਦੋ। ਉਹ ਨਹੀਂ, ਉੱਥੇ ਨਹੀਂ ਜਾਣੀ ਪੱਥਣ, ਉਰੇ ਰੱਖੋ। ਉੱਥੇ ਨਹੀਂ ਸਿੱਟਣੀ, ਅੱਜ ਕੱਲ੍ਹ ਸਿੱਟਣੀ, ਉਰੇ ਪੱਥ ਕੇ ਦੇਖ ਲੈ। ਗੋਹਾ ਥੋੜਾ ਹੈ ਨਾ।
ਆਹ ਤਾਂ 5 ਮਿੰਟ ਲੱਗਣੇ ਆ ਪਾ ਕੇ ਦਸਤਾਨੇ ਆਪਾਂ ਥੁੱਲੀਏ ਨਹੀਂ ਪੱਥ ਕੇ ਮੈਂ ਇੱਥੇ ਰੱਖ ਦਿੰਦੀ ਹਾਂ, ਪਤਾ ਉਵੇਂ ਪੈਸੇ ਖਰਚ ਜਾਂਦੇ।
ਮੁੜੇ ਹੋਏ।
ਹੁਣ ਲਪੇਟ ਤਾਂ ਦੇਈ, ਹੁਣ ਮੋੜ ਲੂਗਾ ਭਾਈ। ਲਓ ਜੀ, ਇਹ ਆਇਆ 740 ਦਾ।
ਨਾ ਨਾ, 400 ਦਾ।
400 ਦਾ ਨਹੀਂ ਹੈਗਾ ਜੀ।
ਹਾਂ।
ਪੈਸੇ ਮੈਂ ਆਪਣੇ ਹੱਥ ਨਾਲ ਦੇ ਦੇ ਜੀ।
ਹਾਂ।
1000 ਰੁਪਏ ਦੇ ਦਾ, 1000 ਰੁਪਏ ਭਾਈ ਨੇ 201 ਮੋੜਿਆ। ਪਤਾ ਨਹੀਂ 40, ਪਤਾ ਨਹੀਂ 760 ਦਾ ਕੁਛ, ਪਤਾ ਨਹੀਂ 740 ਦਾ ਆਇਆ ਜੀ ਆਹ ਪਾਥੀਆਂ ਪੱਤਣ ਵਾਲੀ ਮਸ਼ੀਨ।
ਥੋੜਾ ਛੋਟਾ ਬੜਾ ਨਹੀਂ।
ਉਹ ਸੁੱਕਣੀਆਂ ਵੀ ਨਹੀਂ ਹੈਗੀਆਂ ਬੜੀ ਬੜੀਆਂ। ਇਹਦੀ ਸ਼ੇਪ ਗਲਤ ਬਣਾਈ ਵੀ ਉਹਨਾਂ ਨੇ, ਚੌਰਸ ਬਣਾਈ ਵੀ ਇਹਦੀ ਸ਼ੇਪ ਨਾ ਜਿੱਦਾਂ ਤਸਲਾ ਨਹੀਂ ਹੁੰਦਾ ਉਸ ਤਰ੍ਹਾਂ ਉੱਪਰ ਤੇ ਐਂਗਲ ਆਈ ਗਈ ਚੋਣੀ ਚਾਹੀਦੀ, ਫੇਰ ਐ ਪਾਥੀ ਪਾਥੀ ਹੁੰਦਾ ਤੇ ਚੌਰਸ ਪਾਥੀ।
ਚੱਲ ਦੇਖੋ। ਜ਼ਿਆਦਾ ਘੁੰਮ ਦੇਖੋ।
ਰੂੜੀ ਕੇ ਵਿੱਚ ਗੋਹਾ ਪੱਥਰ ਲੱਗ ਰਹੇ। ਲਓ ਜੀ, ਟਰਾਈਆਂ ਫੁੱਲ ਵੱਜ ਰਹੀ ਐ ਨਹੀਂ, ਪਰਾਂ ਨੂੰ ਜਾਓ, ਪਰਾਂ ਨੂੰ ਜਾਓ।
ਬਣੀ ਨਹੀਂ ਬਾਤ।
ਪਾਥੀਆਂ ਦਾ ਅਸੀਂ ਪੱਥ ਕੇ ਦੇਖ ਆਏ ਹਨਾ, ਬਾਕੀ ਕੱਲ੍ਹ ਨੂੰ ਪੱਥਾਂਗੇ ਜਦੋਂ ਗੋਹਾ ਐਨ ਜ਼ਿਆਦਾ ਹੋ ਜਾਊਗਾ, ਵੱਧ ਹੋ ਜਾਊਗਾ ਹਨਾ, ਉਦੋਂ ਪੱਥਾਂਗੇ। ਜਦੋਂ ਗੋਹੇ ਕਹਿੰਦੇ ਢੇਰੀ ਜਿਹੀ ਲੱਗ ਗਈ ਨਾ, ਪਤਾ ਕਿਆ ਕਰਿਓ, ਗੋਹੇ ਨੂੰ ਕਿਤੇ ਇਕੱਠਾ ਕਰ ਦੇਣਾ, ਫਿਰ ਛੇਤੀ ਉਹ ਕਰ ਦਿਓ। ਲਓ ਜੀ, ਪਿਆਜ਼ਾਂ ਨੇ ਜ਼ਿਆਦਾ ਹੀ ਅੱਗ ਲਾਈ ਪਈ ਹੈ ਜਮਾਂ ਹੀ। 60 ਰੁਪਏ ਕਿਲੋ, ਇਸਦਾ ਮਤਲਬ 80 ਰੁਪਏ ਕਿਲੋ ਹੋ ਲਏ। ਆਹ ਕਾਹਦੇ ਉੱਪਰ ਉੱਠ ਗਿਆ ਤੇ ਉਰੇ ਮਾਰੋ ਤੁਸੀਂ। ਤੇ ਪੱਖਾ ਕਿੱਥੋਂ ਨਿਕਲੇਗਾ ਹੁਣ? ਟਮਾਟਰ ਪਤਾ ਨਹੀਂ ਕਿਆ ਰੇਟ ਦੇ ਹੈ।
ਮੈਂ ਪਾਪੇ ਨੂੰ ਕਹਿੰਦਾ ਪੱਖੇ ਕੀ ਤਾਰ ਖਰਾਬ ਹੈ, ਤਾਰੇ ਖਰਾਬ ਨਹੀਂ ਤਾਂ ਤਾਰੇ ਨਹੀਂ ਜਿਹੜੀ।
ਉਹਨੂੰ ਦੇ ਦੇ ਭਈਆ ਲਾਉਣ ਵਾਸਤੇ, ਇੱਥੇ ਲਾ ਲੇਗਾ ਉਹ ਵਿਚਾਰਾ, ਲਾ ਕੇ ਪੈ
ਪਾਪਾ ਨੇ ਸ਼ੂ, ਮੈਂ ਸ਼ੂ ਤਾਂ ਦੇ ਦੇ, ਜਿਹੜੀ ਤਾਰ ਖਰਾਬ ਹੈ ਉਸਕੋ ਛੂ ਦੇ।
ਹਾਂ।
ਸ਼ੂ ਨਿਕਲੇਗਾ।
ਹਾਂ।
ਸ਼ੂ ਲਿਆ।
ਐ ਤਾਂ ਸਕੀਮੀ ਹੈ ਜੱਟ।
ਉਹ ਮੋਟਰ ਵਾਲੀ ਤਾਰ ਮੈਂ ਲਾ ਦੂੰਗਾ।
ਲਓ ਜੀ, ਸ਼ੂ ਵੀ ਲੈ ਆਏ ਆਪਣਾ। ਮੈਂ ਆਹ ਤੇਲ ਕੀ ਕਹਾਣੀ ਚੱਕ ਕੇ ਲੈ ਜਿਹੜੀ ਅੰਦਰ, ਠੀਕ ਹੈ, ਉਹ ਬਾਕੀ ਸਮਾਨ ਚੱਕ ਲਿਓ। ਲਓ ਜੀ, ਦੀਵਾਲੀ ਵਾਸਤੇ ਆਪਣਾ ਸਮਾਨ ਢੋਈਏ ਹਨਾ ਪਹਿਲਾਂ ਹੀ।
ਪਾਪੇ ਪੱਖਾ।
ਲਓ ਜੀ, ਸ਼ਾਮ ਦਾ ਹੋ ਗਿਆ ਟਾਈਮ, ਠੀਕ ਹੈ, ਤੇ ਬਾਜ਼ਾਰ 'ਚ ਵੀ ਜਾਏ ਹਨਾ, ਘੁੰਮ ਵੀ ਆਏ, ਸਮਾਨ ਵੀ ਖਰੀਦ ਲਏ ਤੇ ਅੱਜ ਕੋਠਾ ਵੀ ਲਿਪਤੇ ਸੀਗਾ ਆਪਣੇ। ਅੱਜ ਦੇਖ ਕੇ ਆਈਏ।
ਫਿਰ ਤਾਂ ਕਾਹਲੀ ਕਾਹਲੀ ਚ ਮੈਂ ਕਿਹਾ ਸਰਦਾਰ ਜੀ ਨੂੰ ਕਰੋ ਵੀਡੀਓ ਬੰਦ ਫਟਾਫਟ, ਮੈਨੂੰ ਉਹ ਕਰਨ ਦਿਓ, ਸਫਾਈ ਕਰਨ ਦਿਓ ਉਹਦੀ। ਤੇ ਬਾਕੀ ਇੱਥੇ ਆਪਾਂ ਨੇ ਝਾੜੂ ਲਗਵਾਤੇ ਸੀਗਾ ਹਨਾ। ਬਾਕੀ ਜਿਹੜਾ ਸਮਾਨ ਹੋਰ ਫਾਲਤੂ ਦਾ ਵੀ ਸਾਰਾ ਚੱਕ ਦੇਣਾ। ਆ ਦੇਖੋ ਜੀ, ਇਹ ਆਪਾਂ ਨੇ ਲਿਪ ਤੇ ਸੀਗਾ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਲਿਪਿਆ ਹੋਇਆ। ਕੱਲ੍ਹ ਤੱਕ ਸੁੱਕ ਜੂਗਾ ਇਹ ਐਨ ਸਵਾਰ ਕੇ। ਫੇਰ ਇੱਕ ਵਾਰੀ ਫੇਰ ਇੱਥੇ ਹੋਰ ਫੇਰ ਦਾਂਗੇ ਗੋਹਾ ਮਿੱਟੀ। ਮੈਂ ਸਰਦਾਰ ਜੀ ਨੂੰ ਸੋਚ ਰਹੀ ਹਾਂ, ਕਹਿ ਰਹੀ ਸੀ ਕਿ ਮੈਂ ਕਿਹਾ ਆਪਾਂ ਨਾ ਇੱਥੇ ਆਲੇ ਦੁਆਲੇ ਛਿਪਕਲੀ ਵੇਲ ਲਗਾ ਦਾਂ, ਜਿਹੜੀ ਐਨ ਇੱਥੇ ਕੰਧ ਤੇ ਚੜ੍ਹ ਜੂਗੀ। ਮੈਂ ਕਿਹਾ ਇੱਥੇ ਬੈਠ ਕੇ ਆਪਾਂ ਵੈਸੇ ਵੀ ਬੈਠ ਸਕਦੇ ਹਾਂ, ਪਰ ਇੱਥੇ ਧੁੱਪੇ ਨਹੀਂ ਨਾ ਆਣੀ ਹੁਣ ਠੰਡਾਂ 'ਚ, ਧੁੱਪ ਬਹੁਤ ਘੱਟ ਆਇਆ ਕਰੂਗੀ ਇੱਥੇ। ਪਰ ਇੱਥੇ ਇੱਕ ਬਹੁਤ ਸੋਹਣਾ ਉਹ ਬਣ ਜਾਣਾ ਗ੍ਰੀਨ ਹਾਊਸ ਜਿਹਾ। ਤੇ ਆ ਹੁਣ ਵਾਰੀ ਹੈ ਜੀ ਚੁੱਲ੍ਹੇ ਦੀ, ਇਹ ਤਾਰਨੀ ਹੈ ਜੀ ਆਪਾਂ ਨੇ ਨੀਚੇ, ਤਾਰੀਆਂ ਨਹੀਂ ਹੈਗੀਆਂ ਜਿਹੜੀਆਂ ਟਾਕੀਆਂ ਜਿਹੀਆਂ ਸੀਗੀਆਂ। ਹੁਣ ਚੱਲੀਏ ਚੁੱਲ੍ਹੇ ਕੋਲੇ, ਹੁਣ ਚੁੱਲ੍ਹੇ ਨੂੰ ਫੇਰੀਏ ਗੋਹਾ ਮਿੱਟੀ, ਕਿਉਂਕਿ ਸਰਾਧਾਂ ਦੇ ਵਿੱਚ ਨਾ ਗੋਹਾ ਮਿੱਟੀ ਫੇਰਿਆ ਸੀਗਾ, ਨਾ ਪੋਚਾ ਫੇਰਿਆ ਸੀਗਾ। ਬਸ ਹੁਣ ਤੋਂ ਚੁੱਲ੍ਹੇ 'ਤੇ ਕੁਛ ਨਾ ਕੁਛ ਬਣਾਇਆ ਕਰਾਂਗੇ। ਮੈਂ ਸਗੋਂ ਪਾਪਾ ਜੀ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਕੱਲ੍ਹ ਨੂੰ ਕੁੱਲ੍ਹ ਨੂੰ ਹਨਾ ਵੀ ਉਹ ਲਿਆਇਓ ਤੁਸੀਂ, ਕੀ ਕਹਿੰਦੇ ਹੁੰਦੇ ਆ, ਸਾਗ, ਵੀ ਫਿਰ ਸਾਗ ਬਣਾ ਲਾਂਗੇ ਆਪਾਂ। ਲਓ ਜੀ, ਪਹਿਲਾਂ ਪਿੱਛੋਂ ਗੋਹਾ ਚੱਕ ਕੇ ਲਿਆਈ, ਮਿੱਟੀ ਮੈਂ ਭਿਉਂਤੀ ਸੀਗੀ। ਅੱਜ ਚੁੱਲ੍ਹੇ ਕੋਲ ਲੱਗ ਹੋਊਗਾ ਕਿਤੇ ਜਾ ਕੇ ਐਨੇ ਦਿਨਾਂ ਬਾਅਦ। ਕੀ ਕਰਾਂ, ਹੱਥ ਨਾਲ ਹੀ ਫੇਰਦਾ। ਇਹਦੇ ਵਿੱਚ ਨਾ ਆਪਾਂ ਦੇਖੋ ਗੋਹਾ ਮਿਲਾਇਆ ਤੇ ਮਿੱਟੀ ਮਿਲਾਈ ਹੈ। ਇਹਨੂੰ ਮਿਕਸ ਕਰਕੇ ਫੇਰ ਦਾਂਗੇ। ਕਹਿੰਦੇ ਹੁੰਦੇ ਵੀ ਚੁੱਲ੍ਹੇ ਨੂੰ ਬਾਲਣ ਤੋਂ ਪਹਿਲਾਂ ਨਾ ਗੋਹਾ ਮਿੱਟੀ ਫੇਰੀਦਾ ਹੁੰਦਾ, ਵੀ ਜਦੋਂ ਆਪਾਂ ਚੁੱਲ੍ਹੇ ਨੂੰ ਕੁਛ ਵੀ ਜਾਂ ਉਹ ਕਰੀਏ ਹਨਾ। ਆਹ ਦੇਖੋ, ਆਹ ਕੁੱਤਿਆਂ ਨੇ ਪੈੜਾਂ ਕਰੀਆਂ ਹੋਈਆਂ ਇੱਥੇ। ਪਹਿਲਾਂ ਤਾਂ ਵਿਚਾਰਾ ਜਿੱਦਣ ਦਾ ਬਣਾਇਆ ਸੀਗਾ, ਮੀਂਹ ਨਹੀਂ ਹਟਦਾ ਸੀਗਾ, ਮਸਾਂ ਮੀਂਹ ਪੈਣੋਂ ਹਟਿਆ। ਭਾਈ ਚੁੱਲ੍ਹੇ ਨੂੰ ਅਸੀਂ ਬਿਨਾਂ ਢਕੇ ਚਲੇ ਜਾਇਆ ਕਰੀਏ ਇੱਧਰ ਉੱਧਰ, ਮੀਂਹ ਤੇ ਮੀਂਹ, ਮੀਂਹ ਤੇ ਮੀਂਹ। ਮੈਂ ਕਿਹਾ ਦੱਸ, ਰੱਬ ਤਾਂ ਨਹੀਂ ਮੇਰਾ ਬਣਾਇਆ ਹੋਇਆ ਚੁੱਲ੍ਹਾ ਮੈਂ ਕਿਹਾ ਰਹਿਣ ਦਿੰਦਾ ਹੈਗਾ। ਆ ਦੇਖੋ, ਇੱਥੇ ਨੂੰ ਕੋਈ ਸੁੰਡੀ ਸਾਂਡੀ ਲੰਘੀ ਹੋਣੀ, ਮੀਂਹ ਦੇ ਪਾਣੀ ਕਰਕੇ ਨਾ ਇੱਥੇ ਸਾਰਾ ਉਹ ਹੋਇਆ ਪਿਆ। ਗੋਹਾ ਮਿੱਟੀ ਫੇਰ ਕੇ ਨਾ ਐਨ ਸਾਫ਼ ਜਿਹਾ ਹੋ ਜੂਗਾ ਚੁੱਲ੍ਹਾ।
ਬਸ ਫਿਰ ਪੋਚਾ ਫੇਰ ਦਿਆ ਕਰਾਂਗੇ ਆਪਾਂ। ਅੱਜ ਗੋਹਾ ਮਿੱਟੀ ਫੇਰ ਦਾਂਗੇ, ਫਿਰ ਉਹ ਤੋਂ ਬਾਅਦ ਪੋਚਾ ਫੇਰਿਆ ਕਰਾਂਗੇ। ਜਿੱਦਣ ਦਾ ਚੁੱਲ੍ਹਾ ਬਣਾਇਆ ਇੱਕ ਦਿਨ ਵੀ ਨਹੀਂ ਬਾਲ ਕੇ ਦੇਖਿਆ ਹਜੇ। ਜਿਹੜੀ ਆਪਾਂ ਪੱਟੀ ਜਿਹੀ ਨਹੀਂ ਕੱਢਦੇ, ਇਹਨੂੰ ਕਹਿੰਦੇ ਆ ਤੋਈ। ਬਾਕੀ ਮੈਨੂੰ ਪਤਾ ਨਹੀਂ ਭਾਈ ਤੁਸੀਂ ਕੀ ਕਹਿੰਦੇ ਹੋਣੇ। ਸਾਡੇ ਮੰਮੀ ਨੇ ਤਾਂ ਕਹਿੰਦੇ ਸੀਗੇ ਤੋਈ, ਵੀ ਇਹਨੂੰ ਇੱਕ ਸਾਰ ਕੱਢ ਦਿਆ ਕਰੋ, ਵੀ ਇਹਦੇ ਨਾਲ ਨਾ ਸੋਹਣਾ ਲੱਗਦਾ ਹੈ ਚੁੱਲ੍ਹਾ। ਲਓ ਜੀ, ਇਸ ਸਾਈਡ ਫੇਰ ਹੋ ਗਿਆ, ਹੁਣ ਇਸ ਸਾਈਡ ਵੀ ਫੇਰ ਦਈਏ, ਕਿਉਂਕਿ ਵਿੱਚ ਨਾ ਥੋੜਾ ਦੇਖ ਕੇ ਫੇਰਨਾ ਪੈਂਦਾ, ਕਿਉਂਕਿ ਇੰਨੇ ਦਿਨਾਂ ਦਾ ਹਨਾ ਆਪਾਂ ਨੇ ਨਾ ਇਹਨੂੰ ਬਾਲਿਆ, ਉੱਪਰੋਂ ਰੱਬ ਨੇ ਇੰਨਾ ਮੀਂਹ ਪਾਇਆ। ਜਦੋਂ ਚੀਜ਼ ਨੂੰ ਆਪਾਂ ਕੋਈ ਵੀ ਚੀਜ਼ ਹੈ ਹਨਾ ਵਰਤਦੇ ਹੁੰਦੇ, ਜਿਵੇਂ ਹੁਣ ਚੁੱਲ੍ਹਾ ਇਹਨੂੰ ਆਪਾਂ ਵਰਤਿਆ ਕਰਾਂਗੇ ਹਨਾ, ਫਿਰ ਇਹਦੀ ਸਫਾਈ ਵੀ ਰਿਹਾ ਕਰੂਗੀ ਰੋਜ਼, ਪੋਚਾ ਵੀ ਆ ਜਾਇਆ ਕਰੂਗਾ ਇਹਨੂੰ ਰੋਜ਼। ਇਹ ਕੀ ਡਲੀ ਜਿਹੀ ਆ ਗਈ। ਇੱਧਰ ਇੱਕ ਵਾਰੀ ਦੁਬਾਰੇ ਹੱਥ ਫੇਰ ਦੇਵਾਂ, ਸਫਾਈ ਜਿਹੀ ਆ ਜਾਊਗੀ।
ਲੋ ਜੀ, ਚੁੱਲ੍ਹੇ ਦੀ ਤਾਂ ਹੋ ਗਈ ਐਨ ਸਫਾਈ, ਚੁੱਲ੍ਹਾ ਹੋ ਗਿਆ ਆਪਣਾ ਐਨ ਟਣਾ ਟਣ। ਬਾਕੀ ਤੁਸੀਂ ਦੱਸਿਓ ਹਨਾ ਵੀ ਐਨ ਠੀਕ ਹੋ ਗਿਆ। ਚਲੋ ਜੀ, ਹੱਥ ਧੋ ਲਈਏ, ਬਾਕੀ ਗੱਲਾਂ ਬਾਤਾਂ ਕਰਦੇ ਹਾਂ ਫੇਰ, ਤੇ ਬਾਲਟੀ ਧੋ ਲਈਏ। ਤੇ ਉਹਦੇ ਵਿੱਚ ਜਗ੍ਹਾ ਘੱਟ ਰਹਿ ਗਈ ਸੀਗੀ, ਇਹ ਦੁਪਹਿਰੇ ਖਿੜੀ ਇਹਨੂੰ ਦੂਜੇ ਪਾਸੇ ਲਾ ਦੂੰਗੀ। ਕੀ ਕਹਿੰਦੇ, ਜਿਹੜੇ ਪਟਰੇਆਂ ਲੈ ਕੇ ਆਈ ਸੀਗੀ ਹਨਾ, ਤੇ ਹੁਣ ਮੈਂ ਇਹ ਪਿੱਛੋਂ ਕੁੱਪਾਂ ਦੀ ਮਿੱਟੀ ਪੱਟ ਕੇ ਲਿਆਈ ਹਾਂ, ਵਿੱਚ ਥੋੜੀ ਜਿਹੀ ਦੂਜੀ ਮਿਲਾ ਲਈ ਆ। ਦੇਖੋ, ਖਾਦ ਜੀ ਵਾਂਗੂ ਕਰ ਲਈ ਇਹ। ਲੋ ਜੀ, ਇਹਨਾਂ ਨੂੰ ਭਰ ਲਾਂਗੇ ਆਪਾਂ, ਭਰ ਕੇ ਨਾ ਇਹਨਾਂ ਦੇ ਵਿੱਚ ਪਨੀਰੀ ਬੀਜ ਦਾਂਗੇ। ਇਹਦੇ ਵਿੱਚ ਤਾਂ ਪਹਿਲਾਂ ਹੀ ਮਿੱਟੀ ਸੀਗੀ, ਕੁਛ ਨਾ ਮੀਂਹ ਪੈਣ ਕਰਕੇ ਨਾ ਮਿੱਟੀ ਗਿੱਲੀ ਹੋਈ ਪਈ ਹੈ, ਸੁੱਕ ਨਹੀਂ ਰਹੀ ਹੈਗੀ। ਆਹ ਦੇਖੋ, ਨਹੀਂ ਤਾਂ ਅੱਗੇ ਤਾਂ ਜਿਹੜੀ ਸਾਡੀ ਇਹਦੀ ਕੁੱਪਾਂ ਦੀ ਮਿੱਟੀ ਜੀ ਬਣ ਜਾਂਦੀ ਨਾ, ਤੂੜੀ ਦੀ ਖਾਦ ਜੀ ਨਾ, ਬਹੁਤ ਸੋਹਣੀ ਬਣੀ ਵੀ ਹੁੰਦੀ ਹੈ। ਇਸ ਵਾਰੀ ਮੀਂਹ ਪੈਣ ਕਰਕੇ ਨਾ ਇੰਨੀ ਵਧੀਆ ਜੀ ਨਹੀਂ ਬਣੀ ਹੈਗੀ। ਥੋੜ੍ਹਾ ਜਿਹਾ ਆਪਾਂ ਸੁੱਕੇ ਗੋਹੇ ਦੀ ਖਾਦ ਬਣਾ ਲਏ, ਉਹ ਪਾ ਲਏ ਵਿੱਚ। ਇਹਦੇ ਵਿੱਚ ਇੱਕ ਤਾਂ ਫੁੱਲ ਹੈ ਜਿਹੜੇ ਜਲਦੀ ਜੰਮ ਜਾਂਦੇ ਨੇ, ਇੱਕ ਪੱਟਣੇ ਸੌਖੇ ਰਹਿੰਦੇ ਨੇ। ਅੱਛਾ, ਇਹਦੇ ਵਿੱਚ ਖਾਲੀ ਵੀ ਨੇ। ਦੋ ਤਰ੍ਹਾਂ ਦੇ ਬੀਜ ਰਹਿੰਦੇ ਸੀਗੇ ਜੀ ਆਪਣੇ। ਆ ਦੇਖੋ, ਇੱਕ ਇਹ ਵਾਲੇ, ਇੱਕ ਇਹ ਵਾਲੇ। ਇੱਕ ਇੱਕ 'ਚ ਬੀਜ ਹੋ ਜਾਣਗੇ ਮੈਨੂੰ ਤਾਂ ਲੱਗਦਾ। ਇਹ ਇੱਕ ਨੂੰ ਆਪਾਂ ਭਰ ਕੇ ਰੱਖ ਲਾਂਗੇ, ਹੋਰ ਪਨੀਰੀ ਲਿਆਣ ਕੇ ਬੀਜ ਲਾਂਗੇ ਹਨਾ। ਹਜੇ ਸਫਾਈਆਂ ਕਰਨੀਆਂ ਨੇ। ਮੈਂ ਸੋਚ ਰਹੀ ਹਾਂ ਪਹਿਲਾਂ, ਸਭ ਤੋਂ ਪਹਿਲਾਂ ਉੱਪਰ ਚਵਾਰੇ ਦੀ ਸਫਾਈ ਕਰੀਏ, ਉੱਪਰੋਂ ਚੜ੍ਹ ਕੇ। ਅੰਦਰੋਂ ਚਵਾਰੇ ਦੀ ਸਫਾਈ ਹੋਈ ਹੋਈ ਹੈ ਵੈਸੇ, ਇੱਕ ਵਾਰੀ ਦੁਬਾਰੇ ਝਾੜੂ ਪੋਚਾ ਮਾਰ ਆਵਾਂਗੇ। ਹਾਏ ਰੱਬਾ, ਖੁੱਲ ਜਾ। ਲਓ ਜੀ, ਬੀਜ ਤਾਂ ਮਾੜੇ ਜਿਹੇ ਨੇ, ਬਸ ਇਹ ਐਂ ਬੀਜ ਹੋ ਜਾਣੇ। ਕੋਈ ਵੀ ਕੰਮ ਹੈ ਹਨਾ, ਫੁੱਲ ਬੀਜਣੇ ਨੇ ਜਾਂ ਕੁਛ ਵੀ ਕਰਨਾ, ਜਿਵੇਂ ਆਪਾਂ ਕਹਿ ਦਿੰਦੇ ਆਪਾਂ ਫਸਲ ਬੀਜਣੀ ਹੈ ਹਨਾ, ਹਰ ਇੱਕ ਚੀਜ਼ ਨੂੰ ਮਿਹਨਤ ਕਰਨੀ ਪੈਂਦੀ ਹੈ ਹਨਾ ਉਗਾਉਣ ਵਾਸਤੇ। ਫਿਰ ਲੱਗੀ ਹੋਈ ਤਾਂ ਆਪੇ ਸੋਹਣੀ ਲੱਗਦੀ ਹੈ, ਫਿਰ ਸਾਰੇ ਕਹਿੰਦੇ ਨੇ ਵੀ ਕਿੰਨੇ ਸੋਹਣੇ ਫੁੱਲ ਲੱਗੇ ਹੋਏ ਨੇ। ਅਗਲਾ ਮਿਹਨਤ ਨਹੀਂ ਦੇਖਦਾ ਹੈਗਾ ਵੀ ਮਿਹਨਤ ਵੀ ਲੱਗੀ ਹੋਈ ਹੈ। ਤੇ ਪਹਿਲਾਂ ਉੱਧਰ ਗੱਠੇ ਲਾਏ ਸੀਗੇ, ਉੱਧਰ ਦੇਖਦੀ ਹਾਂ ਹੁਣ ਜਾ ਕੇ, ਕਿਉਂਕਿ ਕਿਆਰੀਆਂ ਤਾਂ ਫੋਕੀਆਂ ਹੋਈਆਂ ਹੋਈਆਂ ਨੇ ਹਨਾ। ਤੇ ਬਾਕੀ ਜਿਹੜੀ ਮੈਂ ਤੁਹਾਨੂੰ ਕਹਿ ਰਹੀ ਸੀ ਕਿ ਵੀ ਰੱਬ ਨੇ ਕਰੇ ਕਰਾਏ ਤੇ ਪਾਣੀ ਫੇਰਤਾ, ਬਚਾ ਰਹਿ ਗਿਆ ਜੀ। ਤੁਹਾਨੂੰ ਦਿਖਾਨੀ ਆ ਜਾ ਕੇ ਉੱਧਰ ਵੀ। ਪਹਿਲਾਂ ਇਹਨਾਂ ਨੂੰ ਬੀਜ ਜੀ। ਇਹ ਲੋ ਜੀ, ਇੱਕ ਉਹਦੇ ਵਿੱਚ ਦੋ ਤਰ੍ਹਾਂ ਦੇ ਫੁੱਲ ਬੀਜਤੇ ਆਪਾਂ ਨੇ। ਹੁਣ ਇਹਦੇ ਉੱਪਰ ਏਦਾਂ ਫੋਕੀ ਫੋਕੀ ਜਿਹੀ ਹਨਾ ਇਹ ਭੁੱਕਦੀ ਹੈ, ਇਹਨਾਂ ਨੂੰ ਢੱਕਣ ਵਾਸਤੇ। ਪਾਲਕ ਤੇ ਸਾਗ ਬੀਜਿਆ ਸੀਗਾ ਹਨਾ, ਉਹ ਆਪਣਾ ਹੋ ਗਿਆ। ਪਾਣੀ ਪਤਾ ਨਹੀਂ ਇੱਥੇ ਆਊਗਾ ਕਿ ਨਹੀਂ। ਆ ਦੇਖੋ, ਇਹਨੇ ਨਿਕਲ ਜਾਣਾ ਹੈ ਹਨਾ। ਸਰਦਾਰ ਜੀ ਕਹਿੰਦੇ ਸੀ ਕਿ ਪਾਣੀ ਨਾ ਦਈ। ਆ ਦੇਖੋ, ਇਹਦੇ ਖਲੇਪੜ ਜਿਹੇ ਨਾ, ਇਹਦੇ ਨੀਚੇ ਸਰੋਂ ਐਨ ਜੰਮ ਰਹੀ ਹੈ, ਦੇਖੋ ਕਿੰਨੀ ਵਧੀਆ। ਪਰ ਉਹੀ ਹੈ ਨਾ ਵੀ ਉੱਪਰ ਪੇਪੜੀ ਜੰਮ ਗਈ, ਪਰ ਪੇਪੜੀ ਇਹਨੇ ਚੱਕਤੀ। ਪਾਣੀ ਦੇਣ ਨਾਲ ਨਾ ਇਹ ਫੋਕੀ ਹੋ ਜੂਗੀ ਮਿੱਟੀ ਹੈ ਜਿਹੜੀ। ਸਾਰੇ ਨੂੰ ਨਹੀਂ ਦਿੰਦੇ ਹੈਗੇ ਪਾਣੀ, ਜਿੱਥੇ ਜਿੱਥੇ ਮਿੱਟੀ ਫੋਕੀ ਹੈ ਹਨਾ ਉੱਥੇ ਉੱਥੇ ਦਵਾਂਗੇ। ਇੱਧਰ ਉਹ ਲਾਣਾ ਪੈਣਾ ਉਹਦੇ ਨੱਕਾ, ਪਾਣੀ ਉੱਪਰ ਚਲੇ ਜਾਣਾ। ਪਾਣੀ ਦੇਣ ਨਾਲ ਨਾ ਫੋਕਾ ਫੋਕਾ ਜਿਹਾ ਉਹ ਹੋ ਜੂਗੀ ਇਹ। ਧਰਤੀ ਨਾ ਗਿੱਲੀ ਜਿਹੀ ਹੋਣ ਨਾਲ ਜਿਹੜਾ ਸਾਗ ਨਹੀਂ ਜੰਮ ਰਿਹਾ ਨਾ, ਉਹ ਜੰਮ ਜੂਗਾ। ਅੱਗੇ ਸਾਰੀ ਜੰਮਣੀ ਸ਼ੁਰੂ ਹੋ ਗਈ ਹੈ।
ਇੱਥੇ ਮੈਂ ਇੱਕ ਉਹ ਰੱਖੂੰਗੀ ਤਰਪਾਲ ਜੀ ਪਾਣੀ ਦੇਣ ਵਾਸਤੇ, ਤਾਂ ਜੋ ਇਹ ਪੱਟ ਨਾ ਹੋਵੇ ਧਰਤੀ ਦੇ। ਸਰਦਾਰ ਜੀ ਰੋਜ਼ ਸਵੇਰੇ ਦੇਖ ਕੇ ਜਾਂਦੇ ਸੀਗੇ ਹਨਾ, ਮੈਨੂੰ ਕਹਿੰਦੇ ਤੂੰ ਕਿਹੜੇ ਦੇਖਣ ਜਾਂਦੀ ਹੈ? ਮੈਂ ਕਿਹਾ ਮੈਂ ਜਾਣੀ ਜ਼ਰੂਰ ਹੈ ਗੇੜਾ ਮਾਰਨ, ਪਰ ਮੈਂ ਸਬਜ਼ੀਆਂ ਦੇਖਣ ਦਾ ਟਾਈਮ ਨਹੀਂ ਹੁੰਦਾ ਹੈਗਾ ਵੀ ਮੈਂ ਲੰਘ ਜਾਂਦੀ ਹਾਂ ਹਨਾ। ਆ ਦੇਖੋ ਸੁੱਕ ਗਈ ਸੀਗੀ ਨਾ ਧਰਤੀ। ਵੈਸੇ ਸਾਗ ਤਾਂ ਇਹਦਾ ਹੀ ਵਾਧੂ ਹੋ ਜਾਣਾ, ਹੋਰ ਬੀਜਣ ਦੀ ਇੱਥੇ ਲੋੜ ਨਹੀਂ ਹੈਗੀ। ਹੁਣ ਇੱਕ ਵਾਰੀ ਪਾਣੀ ਆ ਲੂਗਾ ਨਾ, ਇਹਦੇ ਨਾਲ ਜਿਹੜੀ ਇਹ ਜੰਮ ਜੂਗੀ। ਪਾਲਕ ਨੂੰ ਵੀ ਦੇ ਦਿੰਦੀ ਥੋੜਾ ਜਿਹਾ। ਆ ਦੇਖੋ ਇਹ ਹੁਣ ਧਰਤੀ ਪੋਲੀ ਹੋ ਗਈ। ਧਰਤੀ ਪੋਲੀ ਹੋਣ ਨਾਲ ਨਾ ਸਾਰਾ ਸਾਗ ਨਿਕਲ ਜਾਣਾ। ਜੰਮ ਤਾਂ ਗਿਆ ਵੈਸੇ ਵਧੀਆ ਸਾਗ। ਉੱਥੇ ਬੀਜਦੀ ਮੈਂ ਹੁਣ ਉੱਧਰ ਪਾਲਕ ਤੇ ਹੋਰ ਮੇਥੀ। ਧਨੀਆ ਹਜੇ ਆਪਣਾ ਬਿਲਕੁਲ ਨਹੀਂ ਜੰਮਿਆ। ਲਓ ਜੀ ਪਾਣੀ ਤਾਂ ਮੈਂ ਦੇ ਦੇਣਾ ਥੋੜਾ ਥੋੜਾ। ਧਨੀਏ ਦੀ ਤਾਂ ਇੱਕ ਕੁੰਡੀ ਵੀ ਨਹੀਂ ਫੁੱਟੀ ਹੈਗੀ, ਪਤਾ ਨਹੀਂ ਕਿਉਂ। ਮੇਥੇ ਵੀ ਜੰਮਣੇ ਸ਼ੁਰੂ ਹੋ ਗਏ, ਮੇਥਿਆਂ ਨੂੰ ਵੀ ਦੇ ਦਿੰਦੀ ਆ ਪਾਣੀ। ਪਾਣੀ ਫੜ ਜੂਗਾ ਇੱਧਰ ਐਨ ਚੰਗੀ ਤਰ੍ਹਾਂ, ਸੌਖੇ ਜੰਮ ਜਾਣਗੇ, ਨਹੀਂ ਤਾਂ ਧੁੱਪ ਨੇ ਮਾਰ ਦੇਣੇ ਇਹ ਵਿਚਾਰੇ। ਮੇਥੇ ਤਾਂ ਸਾਰੇ ਜੰਮ ਰਹੇ ਨੇ। ਇਹ ਸੌਖਾ ਕੰਮ ਕਰਦੇ ਸਰਦਾਰ ਜੀ ਨੇ ਇੱਥੇ ਮੇਰੇ ਵਾਸਤੇ ਹਨਾ, ਬਈ ਮੋਟਰ ਚਲਾਓ ਚਾਹੇ ਟੁੱਲੂ ਪੰਪ ਚਲਾਓ, ਪਾਣੀ ਆਰਾਮ ਨਾਲ ਆ ਜਾਇਆ ਕਰੂਗਾ ਇੱਧਰ। ਧਨੀਏ ਦਾ ਇੱਕ ਦਾਣਾ ਵੀ ਨਹੀਂ ਜੰਮਿਆ। ਮੈਨੂੰ ਇਹ ਲੱਗਦਾ ਵੀ ਇੱਥੇ ਸ਼ਾਇਦ ਚੂਹਾ ਵਗੈਰਾ ਫਿਰਦਾ ਹੋਣਾ ਰਾਤ ਨੂੰ, ਕਿਉਂਕਿ ਬਹੁਤ ਜ਼ਿਆਦਾ ਨਾ ਇੱਥੇ ਪੈੜਾਂ ਹੋਈਆਂ ਹੋਈਆਂ ਨੇ ਇਹ ਵਾਲੇ ਕਿਆਰੇ 'ਚ ਤੇ ਉਹ ਤਿੰਨੇ ਕਿਆਰਿਆਂ 'ਚ। ਇੱਧਰ ਨਹੀਂ ਹੋਈਆਂ ਹੋਈਆਂ, ਇਹ ਠੀਕ ਹੈ। ਪਤਾ ਨਹੀਂ ਧਨੀਆ ਸਾਰਾ ਚੂਹੇ ਨੇ ਚੱਕ ਲੈ ਗਿਆ ਹੋਵੇ। ਵਿੱਚ ਵਿੱਚ ਪਿਆ ਤਾਂ ਹੈਗਾ, ਦੇਖ।